ਲਾਈਵ ਹੋਣ।
ਉੱਥੇ ਇਹਨਾਂ ਨੇ ਬੋਰਡ ਵੀ ਲਾਤੇ ਵੀ ਧੰਨਵਾਦ ਮੁੱਖ ਮੰਤਰੀ ਪੰਜਾਬ, ਜਿਨ੍ਹਾਂ ਨੇ ਮਾਲਵਾ ਨਹਿਰ ਬਣਾ ਕੇ ਤੇ ਸਿੰਚਾਈ ਦਾ ਸਾਡਾ ਪ੍ਰਬੰਧ ਕਰਤਾ। ਹੁਣ ਦੇਖੋ ਕਿੱਡੀ ਵਿਡੰਬਣਾ ਵਾਲੀ ਗੱਲ ਹੈ ਕਿ ਨਹਿਰ ਦਾ ਹਾਲੇ ਐਸਟੀਮੇਟ ਨਹੀਂ ਬਣਿਆ, ਨਹਿਰ ਦਾ ਹਾਲੇ ਕੋਈ ਨਕਸ਼ਾ ਨਹੀਂ ਪਾਸ ਹੋਇਆ, ਨਹਿਰ ਦੀਆਂ ਮਨਜ਼ੂਰੀਆਂ ਨਹੀਂ ਹੋਈਆਂ, ਤੇ ਉੱਥੇ ਜਿਹੜੇ ਇਹਨਾਂ ਦੇ ਬੰਦੇ ਧੰਨਵਾਦ ਦੇ ਬੋਰਡ ਲਾਈ ਬੈਠੇ ਗਿੱਦੜਬਾਹਾ ਹਲਕੇ ਦੇ ਵਿੱਚ। ਸੋ ਇੱਕ ਤੋਂ ਜ਼ਿਆਦਾ ਸਮੱਸਿਆਵਾਂ ਇਹਦੇ ਵਿੱਚ ਹੈਗੀਆਂ, ਬਹੁਤ ਸਾਰੇ ਟੈਕਨੀਕਲ ਪੱਖ ਹੈ ਹਲੇ ਜਿਹੜੇ ਅਸੀਂ ਉਹਨੂੰ ਕ੍ਰਾਸ ਕਰਕੇ ਫੇਰ ਹੀ ਇਹਦੀ ਜਿਹੜੀ ਉਸਾਰੀ ਸੰਭਵ ਹੋ ਸਕਦੀ ਹੈ। ਸਿਆਸੀ ਗੱਲ ਹੀ ਹੈ ਸਾਰੀ, ਹੋਰ ਗੰਭੀਰਤਾ ਕੁਝ ਨਹੀਂ, ਨਾ ਕੋਈ ਹਰਿਆਣੇ ਵਾਲਿਆਂ ਦੀ ਵੀ ਕੋਈ ਗੰਭੀਰਤਾ ਵਾਲੀ ਗੱਲ ਹੈ ਨਹੀਂ, ਕਿਉਂਕਿ ਜਿਹੜਾ ਇੱਥੋਂ ਪਾਣੀ ਆਉਣਾ ਹੈ ਉਹਦੇ ਨਾਲ ਤਾਂ ਹਰਿਆਣੇ ਦਾ ਕੋਈ ਬਾਹਲਾ ਲੱਲਾ ਖੱਖਾ ਹੈ ਨਹੀਂ, ਪਿੱਛੋਂ ਪਾਣੀ ਆ ਗਿਆ ਤੇ ਇੱਥੇ ਸਾਡਾ ਇਹ ਤਾਂ ਪਾਣੀ ਅਗਾਂਹ ਪਾਕਿਸਤਾਨ ਨੂੰ ਜਾ ਰਿਹਾ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. Faridkot ਵਿੱਚ ਦੀ ਲੰਘਣ ਵਾਲੀ ਜਿਹੜੀਆਂ ਦੋ ਚੌੜੀਆਂ ਨਹਿਰਾਂ ਲੰਘਦੀਆਂ, ਉਹਨਾਂ ਦੇ ਨਾਲ ਦੀ ਲੰਘਣ ਵਾਲੀ ਇੱਕ ਤੀਸਰੀ ਨਹਿਰ ਮਾਲਵਾ ਨਹਿਰ, ਇਸ ਨੂੰ ਲੈ ਕੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਬੜੀ ਵੱਡੀ ਪੱਧਰ ਤੇ ਜ਼ੋਰ ਸ਼ੋਰ ਦੇ ਨਾਲ ਪ੍ਰਚਾਰ ਕਰ ਰਹੇ ਆ, ਪਰ ਇਹ ਹੁਣ ਵਿਵਾਦਾਂ ਦੇ ਵਿੱਚ ਘਿਰਦੀ ਨਜ਼ਰ ਆ ਰਹੀ ਆ ਤੇ ਲਟਕਦੀ ਨਜ਼ਰ ਆ ਰਹੀ ਆ, ਕਿਉਂਕਿ ਇਸ ਮਾਮਲੇ ਨੂੰ ਲੈ ਕੇ ਹਰਿਆਣਾ ਸਰਕਾਰ ਨੇ ਇਸ ਤੇ ਇਤਰਾਜ਼ ਜਤਾਇਆ ਹੈ ਤੇ ਇਸ ਤੋਂ ਇਲਾਵਾ ਕੇਂਦਰ ਨੇ ਵੀ ਇਸ ਮਾਮਲੇ ਦੇ ਵਿੱਚ ਜਵਾਬ ਤਲਬੀ ਕੀਤੀ ਆ, ਸਰਕਾਰ ਤੋਂ ਇਸ ਮਾਮਲੇ ਵਿੱਚ ਜਵਾਬ ਮੰਗਿਆ। ਪਰ ਇੱਕ ਪਾਸੇ ਇਸ ਸਾਰੇ ਮਾਮਲੇ ਨੂੰ ਸਿਆਸਤ ਨਾਲ ਜੋੜ ਕੇ ਵੀ ਦੇਖਿਆ ਜਾ ਰਿਹਾ ਹੈ, ਆਉਣ ਵਾਲੀਆਂ ਵਿਧਾਨ ਸਭਾ ਦੀਆਂ ਚੋਣਾਂ ਨਾਲ ਵੀ ਜੋੜ ਕੇ ਦੇਖਿਆ ਜਾ ਰਿਹਾ। ਇਸ ਸਾਰੇ ਕਾਸੇ ਤੇ ਆਓ ਗੱਲਬਾਤ ਕਰਦੇ ਹਾਂ, ਜਾਣਕਾਰੀ ਲੈਂਦੇ ਹਾਂ ਸਿਆਸੀ ਮਾਹਰ ਜਸਵਿੰਦਰ ਸਿੰਘ ਸਿੱਖਾਂ ਵਾਲਾ ਤੋਂ ਤੇ ਪੁੱਛਦੇ ਹਾਂ ਕਿ ਇਸ ਸਾਰੇ ਵਿਵਾਦ ਦੇ ਵਿੱਚ, ਇਸ ਸਾਰੀ ਕਹਾਣੀ ਦੇ ਵਿੱਚ ਕਿੰਨੀ ਕੁ ਸੱਚਾਈ ਲੱਗਦੀ ਆ ਤੇ ਕਿੰਨੀ ਕੁ ਸਿਆਸਤ।
ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਇਹ ਗੱਲ ਇਹ ਹੈ ਕਿ ਜਿਸ ਤਰ੍ਹਾਂ ਭਗਵੰਤ ਮਾਨ ਸਰਕਾਰ ਇਸ ਗੱਲ ਦਾ ਪ੍ਰਚਾਰ ਕਰ ਰਹੀ ਹੈ ਕਿ ਅਸੀਂ ਨਹਿਰ ਬਣਾ ਰਹੇ ਹਾਂ ਜੀ, ਇੱਕ ਤਰ੍ਹਾਂ ਨਾਲ ਬਣਾ ਹੀ ਦਿੱਤੀ, ਤੇ ਖਾਸ ਕਰਕੇ ਇਹਦੇ 'ਚ ਜਿਹੜੀ ਪਬਲਿਸਿਟੀ ਸਟੰਟ ਤੋਂ ਇਲਾਵਾ ਹੋਰ ਕੁਝ ਨਹੀਂ। ਕਿਉਂਕਿ ਦੇਖੋ ਬਾਈ ਇਲੈਕਸ਼ਨ ਆ ਗਿਆ ਗਿੱਦੜਬਾਹਾ, ਤੇ ਗਿੱਦੜਬਾਹਾ ਦੇ ਲੋਕ ਨਹਿਰੀ ਪਾਣੀ ਤੇ ਬਹੁਤ ਨਿਰਭਰ ਹੈ। ਸੋ ਇਹਨਾਂ ਨੇ ਉਹਦੇ ਵਾਸਤੇ ਪ੍ਰਚਾਰ ਕਰਤਾ ਕਿ ਅਸੀਂ ਇੱਕ ਨਹਿਰੀ ਪਾਣੀ ਦਾ ਪ੍ਰਬੰਧ ਕਰਕੇ ਦੇ ਰਹੇ ਹਾਂ ਲੋਕਾਂ ਨੂੰ, ਉਹਦੇ ਵਾਸਤੇ ਆ ਨਵੀਂ ਨਹਿਰ ਬਣਾ ਰਹੇ ਹਾਂ। ਪਰ ਨਵੀਂ ਨਹਿਰ ਬਣਾਉਣ ਵਾਸਤੇ ਸਾਨੂੰ ਕੀ ਕੀ ਕੁਝ ਚਾਹੀਦਾ ਹੈ? ਸਭ ਤੋਂ ਪਹਿਲਾਂ ਤਾਂ ਜਿਹੜੀ ਜ਼ਮੀਨ ਅਕਵਾਇਰ ਕਰਨੀ, ਕਿਉਂਕਿ ਜਿਹੜੀ ਜ਼ਮੀਨ ਜਿੱਥੇ ਇਹ ਕਹਿ ਰਹੇ ਆ ਉਹ ਜ਼ਮੀਨ ਰਾਜਸਥਾਨ ਸਰਕਾਰ ਦੀ ਹੈ, ਰਾਜਸਥਾਨ ਫੀਡਰ ਦਾ ਜਿਹੜਾ ਨਾਲ ਵਾਲਾ ਕਿਨਾਰਾ ਹੈ। ਫਿਰ ਉਹਨਾਂ ਤੋਂ ਪਹਿਲਾਂ ਜ਼ਮੀਨ ਬਾਰੇ ਐਗਰੀਮੈਂਟ ਹੋਊਗਾ, ਉਹਨਾਂ ਤੋਂ ਜ਼ਮੀਨ ਅਸੀਂ ਪੰਜਾਬ ਸਰਕਾਰ ਲਊਗੀ, ਫਿਰ ਉਸ ਤੋਂ ਬਾਅਦ ਉਹਦੇ ਤੇ ਐਸਟੀਮੇਟ ਬਣਨਗੇ। ਤੇ ਉਹਦੇ ਤੋਂ ਇਲਾਵਾ ਅਲੱਗ-ਅਲੱਗ ਡਿਪਾਰਟਮੈਂਟ, ਜਿਸ ਤਰ੍ਹਾਂ ਜਿੱਥੋਂ ਰੇਲਵੇ ਲਾਈਨ ਲੰਘਦੀ ਹੈ ਉੱਥੋਂ ਦੀ ਜਦੋਂ ਅਸੀਂ ਨਹਿਰ ਲਗਾਉਣੀ ਹੈ ਤੇ ਰੇਲਵੇ ਵਿਭਾਗ ਤੋਂ ਸਾਨੂੰ NOC ਲੈਣੀ ਪਊਗੀ। ਇਸੇ ਤਰ੍ਹਾਂ ਜਿਹੜਾ ਸਾਡੇ ਹਾਈਵੇ ਹੈ, ਵੱਡੀਆਂ ਸੜਕਾਂ ਜਿਹੜੀਆਂ GT road, ਉਹ National Highway Authority of India ਉਹਦੇ ਅੰਡਰ ਆਉਂਦੀਆਂ, ਉਹਨਾਂ ਤੋਂ ਸਾਨੂੰ NOC ਲੈਣੀ ਪਊਗੀ।
ਫੇਰ ਜਾ ਕੇ ਅਸੀਂ ਉਹਦਾ ਪ੍ਰੋਜੈਕਟ ਕਿਸੇ ਸਿਰੇ ਲਾ ਸਕਦੇ ਹਾਂ। ਅੱਜ ਹੁਣ ਹਰਿਆਣੇ ਵਾਲਿਆਂ ਨੇ ਇਸ ਗੱਲ ਤੇ ਇਤਰਾਜ਼ ਕਰਤਾ, ਕਹਿੰਦੇ ਜੀ ਵੀ ਸਾਥੋਂ ਤੁਸੀਂ ਪਰਮਿਸ਼ਨ ਲੈਣੀ ਚਾਹੀਦੀ ਸੀਗੀ, ਕਿਉਂਕਿ ਭਾਖੜਾ ਤੋਂ ਜਿਹੜਾ ਪਾਣੀ ਆਉਣਾ ਉਹਦੇ ਵਿੱਚੋਂ ਇਹ ਨਹਿਰ ਬਣਨੀ ਹੈ। ਇਸੇ ਤਰ੍ਹਾਂ ਜਿਹੜੀ ਸੈਂਟਰ ਨੇ ਵੀ ਮੰਗੀ ਹੈ ਦੀ ਰਿਪੋਰਟ ਵੀ ਕੀ ਤੁਹਾਡੀ ਪ੍ਰੋਜੈਕਟ ਹੈ, ਕੀ ਦੱਸੋ ਸਾਨੂੰ ਪਹਿਲਾਂ। ਸੋ ਇਹ ਜਿਵੇਂ ਪਹਿਲਾਂ ਵੀ ਬਹੁਤ ਸਾਰੇ ਪ੍ਰੋਜੈਕਟ ਜਿਵੇਂ ਇਹਨਾਂ ਨੇ ਸ਼ੁਰੂ ਕੀਤੇ ਤੇ ਉਹ ਸਿਰੇ ਨਹੀਂ ਚੜ੍ਹੇ, ਬਹੁਤ ਸਾਰੇ ਆਪਾਂ ਦੇਖਿਆ ਨੋਟੀਫਿਕੇਸ਼ਨ ਹੀ ਕੀਤੇ ਇਹਨਾਂ ਨੇ, ਜਿਵੇਂ ਪੰਚਾਇਤਾਂ ਵਾਲਾ ਕੀਤਾ ਸੀ, ਪੰਚਾਇਤਾਂ ਭੰਗ ਕਰਤੀਆਂ ਸੀ, ਪਰ ਉਹ ਟੈਕਨੀਕਲੀ ਹਲੇ ਟਾਈਮ ਪਿਆ ਸੀ ਉਹਦਾ, ਫਿਰ ਇਹਨਾਂ ਨੂੰ ਵਾਪਸ ਲੈਣਾ ਪਿਆ। ਉਸੇ ਤਰ੍ਹਾਂ ਇਹ ਵੀ ਇੱਕ ਐਲਾਨ ਹੈ ਤੇ ਪਬਲਿਸਿਟੀ ਸਟੰਟ ਹੈ, ਇਹ ਵਾਪਸ ਲੈਣਗੇ ਅਖੀਰ ਨੂੰ। ਇਹਦੇ ਤੋਂ ਇਲਾਵਾ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਆ ਜਿਹੜਾ ਸਾਡਾ, ਉਹਨਾਂ ਤੋਂ ਵੀ ਲੈਣੀ ਪਊ, ਕਿਉਂਕਿ ਉੱਥੇ ਬਹੁਤ ਸਾਰੇ ਦਰਖਤ ਹੈ ਜਿਹੜੇ ਆਲੇ ਦੁਆਲੇ ਜਿਹੜੇ ਜੰਗਲਾਤ ਵਿਭਾਗ ਨੇ ਦਰਖਤ ਲਾਏ ਹੋਏ ਆ, ਉਹਨਾਂ ਨੂੰ ਪੱਟਣ ਵਾਸਤੇ ਵੀ ਤਾਂ ਮਨਜ਼ੂਰੀ ਲੈਣੀ ਪਊ ਨਾ ਉੱਥੇ, ਉਹ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਨੇ ਵੀ ਉਹਦਾ ਇਤਰਾਜ਼ ਉਠਾਉਣਾ। ਸੋ ਇੱਕ ਤੋਂ ਜ਼ਿਆਦਾ ਸਮੱਸਿਆਵਾਂ ਇਹਦੇ ਵਿੱਚ ਹੈਗੀਆਂ, ਬਹੁਤ ਸਾਰੇ ਟੈਕਨੀਕਲ ਪੱਖ ਹੈ ਹਲੇ ਜਿਹੜੇ ਅਸੀਂ ਉਹਨੂੰ ਕ੍ਰਾਸ ਕਰਕੇ ਫੇਰ ਹੀ ਇਹਦੀ ਜਿਹੜੀ ਉਸਾਰੀ ਸੰਭਵ ਹੋ ਸਕਦੀ ਹੈ। ਤੇ ਇਹਦੇ ਵਾਸਤੇ ਪੰਜਾਬ ਸਰਕਾਰ ਬਿਲਕੁਲ ਗੰਭੀਰ ਨਹੀਂ, ਇਕੱਲਾ ਇਹ ਟੀਵੀ ਤੇ ਬੈਠ ਕੇ ਹੀ ਨਹਿਰ ਬਣਾ ਰਹੇ ਆ। ਜਿਵੇਂ ਇਹਨਾਂ ਨੇ ਪਹਿਲਾਂ 16 ਮੈਡੀਕਲ ਕਾਲਜ ਕਿਹਾ ਸੀ ਤੇ ਮੈਡੀਕਲ ਕਾਲਜਾਂ ਦੇ ਨੀਂਹ ਪੱਥਰ ਵੀ ਰੱਖਤੇ ਭਗਵੰਤ ਮਾਨ ਨੇ, ਇੱਕ ਵੀ ਬਣਿਆ ਤਾਂ ਦੱਸ ਦਿਓ, ਕਮਰਾ ਵੀ ਨਹੀਂ ਬਣਿਆ ਕਿਸੇ ਮੈਡੀਕਲ ਕਾਲਜ ਦਾ। ਸੋ ਇਹ ਨਿਰਾ ਪਬਲਿਸਿਟੀ ਸਟੰਟ ਹੈ, ਤੇ ਖਾਸ ਕਰਕੇ ਗਿੱਦੜਬਾਹਾ ਜਿਹੜਾ ਬਾਈ ਇਲੈਕਸ਼ਨ ਆ ਉਹਦੇ ਵਾਸਤੇ ਉੱਥੇ ਇਹਨਾਂ ਨੇ ਬੋਰਡ ਵੀ ਲਾਤੇ ਵੀ ਧੰਨਵਾਦ ਮੁੱਖ ਮੰਤਰੀ ਪੰਜਾਬ ਜਿਨ੍ਹਾਂ ਨੇ ਮਾਲਵਾ ਨਹਿਰ ਬਣਾ ਕੇ ਤੇ ਸਿੰਚਾਈ ਦਾ ਸਾਡਾ ਪ੍ਰਬੰਧ ਕਰਤਾ। ਹੁਣ ਦੇਖੋ ਕਿੱਡੀ ਵਿਡੰਬਣਾ ਵਾਲੀ ਗੱਲ ਹੈ ਕਿ ਨਹਿਰ ਦਾ ਹਾਲੇ ਐਸਟੀਮੇਟ ਨਹੀਂ ਬਣਿਆ, ਨਹਿਰ ਦਾ ਹਾਲੇ ਕੋਈ ਨਕਸ਼ਾ ਨਹੀਂ ਪਾਸ ਹੋਇਆ, ਨਹਿਰ ਦੀਆਂ ਮਨਜ਼ੂਰੀਆਂ ਨਹੀਂ ਹੋਈਆਂ, ਤੇ ਉੱਥੇ ਜਿਹੜੇ ਇਹਨਾਂ ਦੇ ਬੰਦੇ ਧੰਨਵਾਦ ਦੇ ਬੋਰਡ ਲਾਈ ਬੈਠੇ ਗਿੱਦੜਬਾਹਾ ਹਲਕੇ ਦੇ ਵਿੱਚ। ਸੋ ਲੋਕਾਂ ਨੂੰ ਬੇਵਕੂਫ ਬਣਾਉਣ ਵਾਲੀ ਗੱਲ ਕਰ ਰਹੇ।
ਜਿਹੜਾ ਹਰਿਆਣੇ ਨੇ ਇਤਰਾਜ਼ ਉਠਾਇਆ, ਉਹਦੇ 'ਚ ਵੀ ਲੱਗਦਾ ਕੋਈ ਉਹਨਾਂ ਦਾ ਇਲੈਕਸ਼ਨ ਸਟੰਟ ਆ, ਕਿਉਂਕਿ ਉੱਥੇ ਵੀ ਚੋਣਾਂ ਹੋ ਰਹੀਆਂ।
ਬਿਲਕੁਲ ਜੀ, ਉੱਥੇ ਉਹਨਾਂ ਦੀ ਜਿਹੜੀ ਸਰਕਾਰ ਆ ਉਹਨਾਂ ਦਾ ਪਬਲਿਸਿਟੀ ਸਟੰਟ ਆ। ਉਹ ਕਹਿੰਦੇ ਵੀ ਅਸੀਂ ਪਹਿਲਾਂ ਕਹਿੰਦੇ ਸੀ ਅਸੀਂ SYL ਬਣਾ ਕੇ ਰਵਾਂਗੇ, SYL ਵੀ ਬਣ ਨਹੀਂ ਸਕਦੀ ਕਿਸੇ ਵੀ ਢੰਗ ਦੇ ਨਾਲ, ਫਿਰ ਹੁਣ ਉਹਨਾਂ ਨੇ ਇਹਦੇ ਤੇ ਕਰਤਾ। ਸੋ ਇਹ ਸਿਆਸੀ ਗੱਲ ਹੀ ਆ ਸਾਰੀ, ਹੋਰ ਗੰਭੀਰਤਾ ਕੁਝ ਨਹੀਂ, ਨਾ ਕੋਈ ਹਰਿਆਣੇ ਵਾਲਿਆਂ ਦੀ ਵੀ ਕੋਈ ਗੰਭੀਰਤਾ ਵਾਲੀ ਗੱਲ ਹੈ ਨਹੀਂ, ਕਿਉਂਕਿ ਜਿਹੜਾ ਇੱਥੋਂ ਪਾਣੀ ਆਉਣਾ ਹੈ ਉਹਦੇ ਨਾਲ ਤਾਂ ਹਰਿਆਣੇ ਦਾ ਕੋਈ ਬਾਹਲਾ ਲੱਲਾ ਖੱਖਾ ਹੈ ਨਹੀਂ, ਪਿੱਛੋਂ ਪਾਣੀ ਆ ਗਿਆ ਤੇ ਇੱਥੇ ਸਾਡਾ ਇਹ ਤਾਂ ਪਾਣੀ ਅਗਾਂਹ ਪਾਕਿਸਤਾਨ ਨੂੰ ਜਾ ਰਿਹਾ। ਜੇ ਬਣ ਜੇ ਨਹਿਰ, ਹੁਣ ਸਾਨੂੰ ਅੱਜ ਦੀ ਤਰੀਕ ਜੇ ਕਹੀਏ ਸਾਨੂੰ ਨਹਿਰ ਬਣਾਉਣ ਤੇ ਕੋਈ ਇਤਰਾਜ਼ ਨਹੀਂ, ਪਰ ਸਾਨੂੰ ਤਾਂ ਇਹ ਹੈ ਵੀ ਬਣਾਉਣ ਤਾਂ ਸਹੀ, ਗਲਤ ਢੰਗ ਨਾਲ ਜਿਹੜਾ ਪ੍ਰਚਾਰ ਕਰਦੇ ਆ ਉਹਦੇ ਤੇ ਤਾਂ ਇਤਰਾਜ਼ ਹੋ ਸਕਦਾ ਹੈ। ਹੁਣ ਕਹਿੰਦੇ ਬਣਾਤੀ ਨਹਿਰ ਬਣਾਤੀ ਜੀ, ਧੰਨਵਾਦ ਮੁੱਖ ਮੰਤਰੀ ਪੰਜਾਬ, ਦੱਸੋ ਐਸਟੀਮੇਟ ਬਣਿਆ ਨਹੀਂ ਹਲੇ। ਸੋ ਇਹ ਇੱਕ ਨਾ ਸਿਆਸਤ ਦੇ ਵਿੱਚ ਬਹੁਤ ਵੱਡਾ ਨਿਗਾਰ, ਜਿਹੜਾ ਲੋਕਾਂ ਨੂੰ ਬੇਵਕੂਫ ਬਣਾਉਣ ਵਾਲਾ, ਲੋਕਾਂ ਦੇ ਅੱਗੇ ਝੂਠ ਬੋਲਣ ਵਾਲਾ ਬਹੁਤ ਵੱਡਾ ਨਿਗਾਰ ਹੈ, ਜਿਹੜਾ ਕਿ ਰੁਕਣਾ ਚਾਹੀਦਾ।
ਇੱਕ ਵਾਰ ਤੁਹਾਨੂੰ ਬੇਨਤੀ ਕਰ ਦਵਾਂ ਕਿ ਅਗਰ ਤੁਸੀਂ ਸਾਡੇ ਚੈਨਲ ਤੇ ਅੱਜ ਨਵੇਂ ਹੋ ਤੇ ਹਾਲੇ ਤੱਕ ਸਾਡਾ ਚੈਨਲ ਫਾਲੋ ਨਹੀਂ ਕੀਤਾ ਤਾਂ ਕਿਰਪਾ ਕਰਕੇ ਇਸ ਨੂੰ ਫਾਲੋ ਕਰ ਲਓ, ਤਾਂ ਕਿ ਜਦੋਂ ਵੀ ਅਸੀਂ ਕੋਈ ਵੀਡੀਓ ਪਾਈਏ ਤਾਂ ਤੁਹਾਨੂੰ ਉਸ ਦਾ ਪਤਾ ਲੱਗ ਸਕੇ। ਸਾਡੀਆਂ ਖਬਰਾਂ, ਸਾਡਾ ਤਰੱਦਦ, ਸਾਡੀਆਂ ਕੋਸ਼ਿਸ਼ਾਂ ਅਗਰ ਤੁਹਾਨੂੰ ਠੀਕ ਲੱਗਦੀਆਂ ਤਾਂ ਇਹਨਾਂ ਨੂੰ ਆਪਣੇ ਦੋਸਤਾਂ ਦੇ ਨਾਲ ਬਾਕੀ ਗਰੁੱਪਾਂ ਦੇ ਵਿੱਚ ਸ਼ੇਅਰ ਜ਼ਰੂਰ ਕਰੋ।
ਉੱਥੇ ਇਹਨਾਂ ਨੇ